ਇੱਕ ਬਾਣੀ ਚੈਨਲ ਦੇਖਣ ਵਾਲੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਫਿਰ ਵਾਪਸ ਗੋਵਿੰਦਪੁਰਾ ਚੱਠਾ ਵਿਖੇ ਆਏ ਹਾਂ, ਜਿੱਧਰ ਸਾਨੂੰ ਫੈਮਿਲੀ ਦੀ ਵੀ ਕੁਝ ਹਫ਼ਤੇ ਪਹਿਲੇ ਕਾਲ ਆਈ ਸੀ ਕਿ ਜੋ ਇਹਨਾਂ ਦੀ ਕੰਡੀਸ਼ਨ ਆ, ਉਹ ਅਸੀਂ ਤੁਹਾਨੂੰ ਦੱਸਾਂਗੇ। ਉਸ ਤੋਂ ਬਾਅਦ ਮੁਹੱਲੇ ਵਾਲਿਆਂ ਦੀ ਵੀ ਸਾਨੂੰ ਰੋਜ਼ ਕਾਲ ਆਉਂਦੀ ਸੀ। ਇੱਥੇ ਇੱਕ ਫੈਮਿਲੀ ਹੈ ਜੋ ਬਹੁਤ ਹੀ ਜ਼ਿਆਦਾ ਬੁਰੀ ਕੰਡੀਸ਼ਨ ਵਿੱਚ ਹੈ, ਨਾ ਹੀ ਉਹਨਾਂ ਕੋਲ ਰਾਸ਼ਨ ਹੈ, ਜਿਹਦੇ ਵਿੱਚ ਦੋ ਫੈਮਿਲੀ ਮੈਂਬਰ ਹਨ, ਇੱਕ ਮਾਤਾ ਜੀ ਹਨ, ਇੱਕ ਬਾਪੂ ਜੀ ਹਨ। ਬਾਪੂ ਜੀ ਜੋ ਹਨ, ਅੱਖਾਂ ਤੋਂ ਬਿਲਕੁਲ ਬਲਾਈਂਡ ਹੈ, ਨਾ ਉਹ ਸੁਣ ਸਕਦੇ, ਨਾ ਉਹ ਦੇਖ ਸਕਦੇ ਹਨ ਤੇ ਉਹ ਬਿਲਕੁਲ ਘਰ ਹੀ ਬੈਠੇ ਰਹਿੰਦੇ ਨੇ। ਮੈਂ ਕੈਮਰੇ ਵਾਲੇ ਵੀਰ ਨੂੰ ਕਹਾਂਗਾ ਕਿ ਇੱਕ ਵਾਰ ਅੰਦਰ ਦਾ ਦਿਖਾਇਆ ਜਾਏ। ਤੇ ਇਹ ਮਾਤਾ ਜੀ ਹਨ ਜੋ ਕਿ ਕਦੇ ਇਹਨਾਂ ਨੂੰ ਕਦੇ ਕੋਈ ਪੜੋਸੀ ਆ ਕੇ ਕਦੇ ਕੁਝ ਦੇ ਜਾਂਦਾ ਹੈ, ਕਦੇ ਕੋਈ ਆ ਕੇ ਇਹਨਾਂ ਨੂੰ ਰੋਟੀ ਦੇ ਜਾਂਦਾ ਹੈ। ਇਹਨਾਂ ਦਾ ਤੁਸੀਂ ਛੱਤ ਦੇਖ ਸਕਦੇ ਹੋ, ਇਹਨਾਂ ਦੀ ਕੀ ਕੰਡੀਸ਼ਨ ਹੈ। ਨਾ ਹੀ ਇਹਨਾਂ ਦੇ ਛੱਤ ਦੇ ਜਿੱਲੇ ਵੀ ਬਾਰਿਸ਼ ਹੁੰਦੀ ਹੈ ਤੇ ਇਹ ਮਾਤਾ ਬਾਹਰ ਆ ਜਾਂਦੇ ਨੇ ਕਿ ਕਿਸ ਟਾਈਮ ਛੱਤ ਡਿੱਗ ਜਾਏਗਾ, ਨਾਲ ਦੀਵਾਰ ਹੈ, ਕਿਸ ਟਾਈਮ ਛੱਤ ਦੀ ਟੀਨਾਂ ਡਿੱਗ ਜਾਣਗੀਆਂ। ਇਹ ਬਹੁਤ ਹੀ ਜ਼ਿਆਦਾ ਬੁਰੀ ਕੰਡੀਸ਼ਨ ਵਿੱਚ ਹਨ। ਤੁਸੀਂ ਦੇਖ ਸਕਦੇ ਹੋ, ਇਹ ਬਾਪੂ ਜੀ ਹਨ ਜੋ ਬਿਲਕੁਲ ਹੀ ਬਲਾਈਂਡ ਹਨ ਤੇ ਇਹ ਮਾਤਾ ਜੀ ਹਨ। ਇਹ ਬਾਪੂ ਜੀ ਤੁਸੀਂ ਦੇਖ ਸਕਦੇ ਹੋ ਜੋ ਨਾ ਹੀ ਸੁਣ ਸਕਦੇ ਹਨ ਤੇ ਨਾ ਹੀ ਦੇਖ ਸਕਦੇ ਹਨ। ਇਹ ਬਸ ਇੱਥੇ ਦੇ ਇੱਥੇ ਬੈਠੇ ਰਹਿਣਗੇ। ਤੇ ਇਹ ਤੁਸੀਂ, ਮੈਂ ਵੀਰ ਨੂੰ ਬੋਲਾਂਗਾ ਕਿ ਇਹਨਾਂ ਦੀ ਦੀਵਾਰ ਦਿਖਾਓ। ਇਹ ਜਿਹੜੀ ਕੱਲ ਵੀ ਬਾਰਿਸ਼ ਹੋਈ ਹੈ ਤੇ ਇਹ ਤੁਸੀਂ ਦੇਖ ਸਕਦੇ ਹੋ ਪਾਣੀ ਆਂਦਾ ਹੈ। ਦੋ ਦੋ ਤਿੰਨ ਤਿੰਨ ਬਾਲਟੀਆਂ ਇੱਥੇ ਭਰੋ ਜਾਂਦੀਆਂ ਤੇ ਫੈਮਿਲੀ ਇੰਨੀ ਜ਼ਿਆਦਾ ਬੁਰੀ ਕੰਡੀਸ਼ਨ ਵਿੱਚ ਹੈ ਕਿ ਇੱਕ ਟੀਨ ਤੱਕ ਨਹੀਂ ਪਵਾ ਸਕਦੀ ਕਿ ਉਥੋਂ ਟੀਨ ਫੱਟੀ ਦੀ ਹੈ ਤੇ ਅਸੀਂ ਮਤਲਬ ਰਹਿਣਾ ਰਾਤ ਨੂੰ ਕਿਸ ਤਰ੍ਹਾਂ ਰਵਾਂਗੇ, ਤੇ ਖਾਣ ਤੇ ਬੜੇ ਦੂਰ ਦੀ ਗੱਲ ਹੈ। ਕਦੇ ਇਹਨਾਂ ਨੂੰ ਕੋਈ ਆ ਕੇ ਦੇ ਜਾਂਦਾ ਹੈ, ਕਦੇ ਕੋਈ ਆ ਕੇ ਦੇ ਜਾਂਦਾ ਹੈ। ਤੇ ਹੁਣ ਸਾਡੇ ਨਾਲ ਸਾਡੇ ਗੁਰੂ ਰਾਮਦਾਸ ਜੀ ਸੇਵਾ ਟਰਸਟ ਦੇ ਬਲਵਿੰਦਰ ਵੀਰ ਆਏ ਦੇ ਨੇ। ਅਸੀਂ ਇਹਨਾਂ ਨਾਲ ਵੀ ਗੱਲ ਕਰਾਂਗੇ। ਅੱਛਾ, ਉਸ ਤੋਂ ਉਹ ਇਹ ਗੱਲ ਕਰਨਗੇ ਕਿ ਮਾਤਾ ਜੀ ਨਾਲ ਗੱਲ ਕਰਨਗੇ। ਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਕੀ ਗੱਲ ਹੈ, ਕੀ ਸਮੱਸਿਆ ਹੈ?
ਸਮੱਸਿਆ ਜੀ ਦੇਖੋ, ਸਾਰਾ ਚੋਂਦਾ ਹੈ, ਰਾਤੀ ਬੈਠ ਆ, ਬੈਠ ਬੈਠ ਕੇ ਪਤੀਲੇ ਰੱਖੋ, ਬਾਲਟੀਆਂ ਰੱਖੋ।
ਕਿੱਥੋਂ ਚੋਂਦਾ ਹੈ? ਗਿੱਲਾ ਹੋ ਗਿਆ ਹੈ?
ਹਾਂ, ਇਹ ਇਸ ਜਗ੍ਹਾ ਤੇ।
ਉਠੋ, ਹਾਂ, ਉਠੋ। ਅੱਛਾ, ਇਹ ਗਿੱਲਾ ਹੋ ਜਾਂਦਾ ਹੈ?
ਹਾਂਜੀ, ਇਹ ਦੇਖੋ।
ਸਾਰਾ ਗਿੱਲਾ ਹੋ ਜਾਂਦਾ ਹੈ। ਅੱਛਾ, ਪਾਣੀ ਪਾਣੀ ਸਾਰਾ ਇਹਦੇ ਉੱਪਰ ਪੈਂਦਾ ਹੈ?
ਹਾਂ, ਸਾਰਾ ਉਹ ਡੱਬੇ ਰੱਖੇ ਹੋਏ ਹੈ।
ਇਹ ਟੀਨਾਂ ਟੁੱਟੀਆਂ ਨੇ ਤੂੰ?
ਹਾਂਜੀ, ਸਾਰੀ ਟੁੱਟੀ ਹੋਈ ਹੈ।
ਉਹ ਟੀਨਾਂ ਵਿੱਚੋਂ ਗੈਪ ਨਜ਼ਰ ਆ ਰਿਹਾ।
ਬੈਠੋ, ਬੈਠੋ, ਬੈਠ ਜਾਓ, ਕੋਈ ਗੱਲ ਨਹੀਂ। ਤੇ ਇਹ ਬਾਬਾ ਜੀ ਨੂੰ ਬਿਲਕੁਲ ਨਹੀਂ ਲੱਭਦਾ?
ਬਾਬਾ ਜੀ ਨੂੰ ਬਿਲਕੁਲ ਨਹੀਂ ਲੱਭਦਾ ਹੈ। ਤੇ ਮੈਂ ਬੜੀ ਮੁਸ਼ਕਲ ਗੁਜ਼ਾਰਾ।
ਫਿਰ ਕਿਸ ਤਰ੍ਹਾਂ ਤੁਸੀਂ ਮਤਲਬ ਗੁਜ਼ਾਰਾ ਚੱਲਦਾ ਹੈ?
ਪਿੱਛੇ ਵੀਡੀਓ ਕੀਤੀ, ਉਹਨਾਂ ਨੇ ਆਟਾ ਊਟਾ ਦਿੱਤਾ ਸੀ ਥੋੜਾ, ਖਾਣ ਵਾਲੇ ਮਰ ਗਏ 2-3 ਮਹੀਨੇ।
ਤੁਹਾਡੇ ਪੁੱਤਰ?
ਪੁੱਤਰ ਹੀ ਸੀ ਇੱਕ, ਗੁਜ਼ਰ ਗਿਆ ਜੀ। ਇੱਕ ਐਸੇ ਪੁੱਤਰ ਹੁਣ ਨਹੀਂ।
ਨਹੀਂ।
ਮਾਤਾ ਰੋਣਾ ਨਹੀਂ, ਮਾਤਾ ਰੋਣਾ ਨਹੀਂ, ਰੋਣਾ ਨਹੀਂ, ਮਾਤਾ ਰੋਣਾ ਨਹੀਂ, ਰੋਣਾ।
ਤੇ ਧੀਆਂ ਕਿੰਨੀਆਂ?
ਧੀਆਂ ਪੰਜ ਹੀ, ਇੱਕ ਗੁਜ਼ਰ ਗਈ, ਤਿੰਨ ਵਿਧਵਾ ਹੋ ਗਈ।
ਤਿੰਨੇ ਵਿਧਵਾ ਹੋ ਗਈਆਂ?
ਤਿੰਨੇ, ਇੱਕ ਮਹੀਨਾ ਹੁਣ ਹੋਇਆ, ਇੱਕ ਸਾਲ ਦੇ ਪਹਿਲੇ ਹੋ ਗਈ, ਇੱਕ ਛੋਟੀ ਜਿਹੀ ਉਮਰ ਵਿੱਚ ਹੋ ਗਈ ਵਿਚਾਰੀ। ਹੁਣ ਬਿਲਕੁਲ ਖਾਣ ਦੇ ਪਿੱਛੇ ਬੜੀ ਮੁਸ਼ਕਲ ਹੋ ਰਹੀ ਹੈ।
ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਸਭ, ਗੁਰੂ ਰਾਮਦਾਸ ਜੀ ਮਹਾਰਾਜ ਸਭ ਭਲਾ ਕਰਨਗੇ। ਸੰਗਤ ਬਹੁਤ ਬੇਅੰਤ ਹੈ, ਜਿਸ ਤਰ੍ਹਾਂ ਗੁਰੂ ਬੇਅੰਤ ਹੈ ਨਾ, ਇਸ ਤਰ੍ਹਾਂ ਸੰਗਤ ਬੇਅੰਤ ਹੈ। ਸਭ ਸੰਗਤ ਤੁਹਾਡਾ ਸਾਰਾ ਕੁਝ ਹੋਏਗਾ। ਤੇ ਬਾਥਰੂਮ ਵੀ ਮੈਂ ਇੱਕ ਦੇਖਿਆ ਤੁਹਾਡਾ ਨਹੀਂ ਹੈ।
ਬਾਥਰੂਮ ਵੀ, ਰਸੋਈ ਵੀ ਹੋਈ ਹੈ। ਬੜੀ ਮੁਸ਼ਕਲ ਹੁੰਦੀ ਹੈ, ਕਦੇ ਲੈਟਰੀਨ ਵਿੱਚ ਜਾਂਦੇ ਆ ਪਿਸ਼ਾਬ ਕਰਨ ਵਾਸਤੇ, ਕਦੇ ਇੱਧਰ ਹੀ ਬੈਠ ਕੇ ਕਰ ਲੈਂਦੇ ਆ। ਬੜੀ ਮੁਸ਼ਕਲ ਹੋ ਰਹੀ ਹੈ ਰਸੋਈ ਦਾ ਵੀ।
ਤੇ ਬਜ਼ੁਰਗਾਂ ਨੂੰ ਬਿਲਕੁਲ ਨਹੀਂ ਲੱਭਦਾ?
ਹਾਂ, ਬਿਲਕੁਲ ਇੱਕ ਅੱਖ ਨਾਲ।
ਮੈਂ ਬਜ਼ੁਰਗਾਂ ਨਾਲ ਵੀ ਤੁਹਾਡੀ ਗੱਲ ਕਰਾਂ। ਬਾਪੂ ਜੀ, ਬਾਪੂ ਜੀ, ਲੱਭਦਾ ਆ? ਮੇਰੀ ਗੱਲ ਸੁਣਦੇ ਹੋ?
ਹੈਂ?
ਮੇਰੀ ਗੱਲ ਸੁਣਦੇ ਹੋ? ਗੁਰੂ ਪਿਆਰਿਓ, ਨਹੀਂ ਲੱਭਦਾ ਇਹਨਾਂ ਨੂੰ, ਬਜ਼ੁਰਗਾਂ ਨੂੰ ਨਹੀਂ, ਅੱਖਾਂ ਨੂੰ ਨਹੀਂ ਦਿਸਦਾ, ਸੁਣਦਾ ਵੀ ਨਹੀਂ ਹੈ। ਮੈਂ ਕੀ ਗੱਲ ਕਰਾਂਗਾ ਇਹਨਾਂ ਨੂੰ, ਸੁਣਦਾ ਵੀ ਨਹੀਂ ਹੈ। ਸਾਧ ਸੰਗਤ, ਅਸੀਂ ਹਮੇਸ਼ਾ ਸੰਗਤ ਦੇ ਸਹਿਯੋਗ ਨਾਲ ਹੀ ਕਿਸੇ ਦੀ ਮਦਦ ਕਰ ਸਕਦੇ ਹਾਂ। ਅਸੀਂ ਕਹੀਏ ਕਿ ਅਸੀਂ ਮਦਦ ਕਰਦੇ ਹਾਂ, ਅਸੀਂ ਕੁਝ ਨਹੀਂ। ਸੰਗਤ, ਤੁਸੀਂ ਦਾਤੇ ਹੋ, ਤੁਸੀਂ ਪ੍ਰਮਾਤਮਾ ਹੋ, ਤੁਸੀਂ ਵਾਹਿਗੁਰੂ ਹੋ, ਤੁਸੀਂ ਗੁਰੂ ਰਾਮਦਾਸ ਦੇ ਸਰੂਪ ਹੋ, ਕਿਉਂਕਿ ਗੁਰੂ ਰਾਮਦਾਸ ਦਾ ਸਰੂਪ ਤੁਸੀਂ ਹੀ ਬਣ ਕੇ ਮਦਦ ਕਰਨੀ ਹੈ ਇਹਨਾਂ ਦੀ। ਇਹ ਮਾਤਾ ਕਹਾਣੀ ਸਾਰੀ ਚਰਨਦੀਪ ਨੇ ਦੱਸੀ ਹੈ। ਪੁੱਤਰ ਸੀ, ਪੂਰਾ ਹੋ ਗਿਆ, ਤਿੰਨ ਧੀਆਂ ਨੇ, ਤਿੰਨੋਂ ਵਿਧਵਾ ਨੇ। ਬਜ਼ੁਰਗ ਇਹ ਬੈਠੇ ਨੇ, ਅੱਖਾਂ ਤੋਂ ਅੰਨੇ ਨੇ, ਕੰਨਾਂ 'ਚੋਂ ਸੁਣਦੇ ਨਹੀਂ, ਸੁੱਧ ਬੁੱਧ ਨਹੀਂ ਹੈ। ਘਰ ਮੈਂ ਇਹਨਾਂ ਦਾ ਦੇਖਿਆ ਜਿਹੜਾ ਗੁਜ਼ਾਰਾ, ਇਹਨਾਂ ਦੀ ਇੱਕ ਵਿਧਵਾ ਧੀ ਹੈ, ਉਹ ਕਦੀ ਕਦੀ ਆਂਦੀ ਹੈ, ਇਹਨਾਂ ਦੀ ਮਿਹਨਤ ਮਜ਼ਦੂਰੀ ਕਰਕੇ ਇਹਨਾਂ ਦੇ ਰੋਟੀ ਕਰਦੀ ਹੈ, ਨਹੀਂ ਤੇ ਕੋਈ ਹੱਲੇ ਮਹੱਲੇ ਦਾ ਜਾਂ ਕੋਈ ਸਟੋਰੀ ਕਰਦਾ ਜਾਂ ਕੋਈ ਮੰਗਦੀ ਹੈ ਜਾ ਕੇ ਤੇ ਇਹਨਾਂ ਦੀ ਮਦਦ ਕਰ ਜਾਂਦਾ ਹੈ। ਸੰਗਤ ਜੀ, ਤੁਹਾਡੇ ਕੋਲੋਂ ਅਸੀਂ ਜਦ ਵੀ ਮਦਦ ਮੰਗੀ ਹੈ, ਪਿੱਛੇ ਵੀ ਡੇਢ ਮਹੀਨਾ ਪਹਿਲੇ ਇੱਕ ਸਟੋਰੀ ਅਸੀਂ ਕੀਤੀ ਸੀ ਇੱਕ ਬਾਣੀ ਚੈਨਲ ਦੁਆਰਾ। ਅਸੀਂ ਇੱਕ ਬਾਣੀ ਚੈਨਲ ਦੇ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਅਸੀਂ ਬਾਣੀ ਦੇ ਚੈਨਲ ਰਾਹੀਂ ਜਿਹੜੀ ਕਿਸੇ ਦੀ ਮਦਦ ਕਰਦੇ ਹਾਂ। ਅਸੀਂ ਬਾਣੀ ਦਾ ਵੀ, ਮਤਲਬ ਇੱਕ ਬਾਣੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਮੈਂ ਗੱਲ ਕਰੇ, ਇੱਕ ਡੇਢ ਮਹੀਨਾ ਪਹਿਲੇ ਵੀ ਅਸੀਂ ਸਟੋਰੀ ਕੀਤੀ ਸੀ, ਤੁਹਾਡੇ ਸੰਗਤ ਦੇ ਸਦਕੇ, ਡੋਨਰਾਂ ਦੇ ਸਦਕੇ ਉਸ ਮਾਈ ਦਾ ਘਰ ਬਣਾਇਆ, ਜੋ ਵੀ ਜਿਸ ਤਰ੍ਹਾਂ ਵੀ ਹੈ ਉਹਦੀ ਹਰ ਰਿਕੁਆਇਰਮੈਂਟ ਪੂਰੀ ਕੀਤੀ। ਇਸੇ ਤਰ੍ਹਾਂ ਇਹ ਮਾਈ ਹੈ ਅੱਜ। ਮਾਈ ਰੋ ਨਾ, ਕੋਈ ਗੱਲ ਨਹੀਂ, ਰੋ ਨਾ, ਸਭ ਭਲਾ ਕਰੇਗਾ ਮਾਲਕ। ਅੱਜ ਤੁਹਾਡੇ ਚਰਨਾਂ ਵਿੱਚ ਅਸੀਂ ਅਰਦਾਸ ਲਾ ਲਓ, ਬੇਨਤੀ ਲਾ ਲਓ, ਜੋਦੜੀ ਲਾ ਲਓ, ਇਸ ਮਾਈ ਨੂੰ ਤੁਹਾਡੀ ਜ਼ਰੂਰਤ ਹੈ। ਮੈਂ ਇਹ ਨਹੀਂ ਕਹਾਂਗਾ ਤੁਸੀਂ 2000 ਪਾਓ, 5000 ਪਾਓ, 10,000 ਪਾਓ। ਮੈਂ ਇਹ ਜ਼ਰੂਰ ਕਹਾਂਗਾ ਕਿ ਤੁਸੀਂ 100 ਰੁਪਿਆ ਪਾਓ, 200 ਰੁਪਿਆ ਪਾਓ, 500 ਰੁਪਏ ਦੀ ਮਦਦ। ਵੈਸੇ ਵੀ ਬਾਹਰ ਨਿਕਲਦੇ ਆ 200, 400, 500 ਰੁਪਏ ਇਨਸਾਨ ਖਾ ਦਿੰਦਾ ਹੈ। ਗੁਰੂ ਪਿਆਰੀ ਸਾਧ ਸੰਗਤ, ਤੁਸੀਂ ਮੈਨੂੰ ਪਤਾ ਹੈ ਗੁਰੂ ਦੀ ਸੰਗਤ ਵੀ ਬੇਅੰਤ ਹੈ ਤੇ ਗੁਰੂ ਤੇ ਬੇਅੰਤ ਹੈ ਹੀ ਹੈ, ਗੁਰੂ ਦੀ ਸੰਗਤ ਵੀ ਬੇਅੰਤ ਹੈ। ਜਦ ਵੀ ਅਸੀਂ ਮਦਦ ਮੰਗੀ, ਤੁਸੀਂ ਖੁੱਲੇ ਦਿਲ ਨਾਲ ਮਦਦ ਕੀਤੀ ਹੈ। ਔਰ ਮੈਂ ਚਾਹਨਾ ਕਿ ਤੁਸੀਂ ਇੱਥੇ ਵੀ ਇਹਨਾਂ ਦਾ ਘਰ ਜਿਹੜਾ ਛੱਤ ਪੂਰਾ ਚੋਂਦਾ, ਬੈੱਡ ਗਿੱਲਾ ਹੋ ਰੱਖਿਆ, ਇਹ ਬਿਸਤਰਾ ਗਿੱਲਾ ਹੋ ਰੱਖਿਆ, ਇਹਨਾਂ ਕੋਲ ਬਾਥਰੂਮ ਰਹਿਣ ਨਹੀਂ ਲਈ ਹੈ, ਇਹੀ ਕਮਰਾ ਟੀਨਾਂ ਟੁੱਟੀਆਂ ਪਈਆਂ ਨੇ ਉੱਪਰ, ਬਹੁਤ ਮਾੜੀ ਹਾਲਤ ਹੈ। ਸੰਗਤ ਜੀ, ਮੈਂ ਤੁਹਾਡੇ ਵਾਰ-ਵਾਰ ਇੱਕੋ ਹੀ ਅਪੀਲ ਕਰਦਾ, ਜੋ ਵੀ ਹੋ ਸਕਦਾ, ਜਿੰਨਾ ਵੀ ਹੋ ਸਕਦਾ, ਇਹਨਾਂ ਦੀ ਮਦਦ ਜ਼ਰੂਰ ਕਰਿਓ। ਅਗਰ ਕੋਈ ਰਾਸ਼ਨ ਰਾਹੀਂ ਮਦਦ ਕਰ ਸਕਦਾ ਜਾਂ ਹੋਰ ਕਿਸੇ ਰਾਹੀਂ ਇਹਨਾਂ ਦੀ ਟੀਨਾਂ ਦੀ ਮਦਦ ਕਰ ਸਕਦਾ, ਜਿਸ ਤਰ੍ਹਾਂ ਦੀ ਵੀ ਮਦਦ ਕੋਈ ਕਰ ਸਕਦਾ ਹੈ, ਜਾਂ ਤੁਸੀਂ ਆਪਣਾ ਦਸਵੰਧ, ਜਿਹੜਾ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇੱਕ ਤੁਕ ਹੈ, "ਗਰੀਬ ਕਾ ਮੂੰਹ ਗੁਰੂ ਕੀ ਗੋਲਕ"। ਜਿਸਲੇ ਤੁਸੀਂ ਇਹੋ ਜਿਹੇ ਗਰੀਬ ਦੇ ਮੂੰਹ ਦੇ ਵਿੱਚ ਉਹ ਗੋਲਕ ਪਾਓਗੇ ਨਾ, ਆਪਣਾ ਦਸਵੰਧ ਪਾਓਗੇ, ਤੇ ਸਮਝੋ ਗੁਰੂ ਨਾਨਕ ਦੇ ਮੂੰਹ ਦੇ ਵਿੱਚ ਤੁਸੀਂ ਪਾ ਦਿੱਤਾ। ਉਸ ਗੋਲਕ 'ਚ ਪਾਉਣ ਦਾ ਕੋਈ ਫਾਇਦਾ ਨਹੀਂ, ਜਿੱਥੇ ਉਹ ਗੋਲਕਾਂ ਕਿੱਥੇ ਜਾਂਦੀਆਂ ਨੇ ਪਤਾ ਨਹੀਂ ਲੱਗਦਾ, ਗਰੀਬ ਦੇ ਕੰਮ ਨਹੀਂ ਆਉਂਦੀਆਂ। ਪਰ ਕਿਸੇ ਗਰੀਬ ਨੂੰ ਦਿਓਗੇ, ਗਰੀਬ ਸੀਸ ਦੇਗਾ, ਦੁਆ ਦੇਗਾ, ਇਹ ਯਾਦ ਰੱਖਿਓ। ਮੈਂ ਫਿਰ ਤੁਹਾਡੇ ਚਰਨਾਂ 'ਚ ਇਹੀ ਅਪੀਲ ਕਰਦਾ, ਇੱਥੇ ਭੈਣ ਹੈ ਇੱਕ ਸਾਡੀ, ਉਹ ਇੱਥੇ ਵਸਨੀਕ ਹੈ ਇੱਥੇ ਦੀ, ਉਹਨਾਂ ਦੇ ਰਾਹੀਂ ਵੀ ਮੈਂ ਗੱਲ ਕਰਦਾ। ਭੈਣ ਜੀ, ਤੁਸੀਂ ਇੱਥੇ ਰਹਿੰਦੇ ਹੋ?
ਹਾਂਜੀ, ਹਾਂਜੀ।
ਤੇ ਇੱਥੇ ਕਿਸ ਤਰ੍ਹਾਂ?
ਇਹਨਾਂ ਦਾ ਬਹੁਤ ਮੁਸ਼ਕਲ ਹੈ, ਮਤਲਬ ਇਹ ਇੰਨੇ ਮਜਬੂਰ ਹੋ ਚੁੱਕੇ ਨੇ ਕਿ ਨਹੀਂ ਤੇ ਪਹਿਲੇ ਤਾਂ ਫੈਕਟਰੀ ਵਿੱਚ ਲੱਗੀ ਦੀ ਕੰਮ ਕਰ ਲੈਂਦੀ ਸੀ, ਆਪਣਾ ਘਰ ਪਰਿਵਾਰ ਚਲਾ ਲੈਂਦੀ ਸੀ। ਹਾਂਜੀ। ਹੁਣ ਇਹਨਾਂ ਨੂੰ ਸ਼ੂਗਰ ਦੇ ਪੇਸ਼ੈਂਟ ਨੇ, ਦੂਜਾ ਹਾਰਟ ਦੇ ਪੇਸ਼ੈਂਟ ਨੇ। ਜੀ। ਤੇ ਇਹਨਾਂ ਕੋਲ ਬਾਥਰੂਮ ਵੀ ਨਹੀਂ, ਖਾਣੇ ਨੂੰ ਰੋਟੀ ਨਹੀਂ। ਦਿਨ ਨੂੰ ਤਾਂ ਆਪਣੇ ਘਰ ਵਾਲੇ ਨੂੰ ਅੱਖਾਂ ਤੋਂ ਨਜ਼ਰ ਨਹੀਂ ਆਉਂਦਾ, ਫਲੱਸ਼ਾਂ ਵਿੱਚ ਲੈ ਜਾਂਦੀ ਹੈ। ਜੀ। ਲੇਕਿਨ ਰਾਤੀ ਲੈ ਕੇ ਜਾਣਾ ਖੁਦ ਮੁਸ਼ਕਲ ਹੁੰਦਾ ਉਹਨੂੰ, ਰਾਤੀ ਇਸ ਨੂੰ ਵੀ ਨਜ਼ਰ ਘੱਟ ਆਉਂਦਾ। ਜੀ, ਜੀ। ਇਸ ਲਈ ਇਹਨਾਂ ਦੀ ਬੜੀ ਬੜੀ ਮਿਹਰਬਾਨੀ ਸਭ ਸੰਗਤ ਦੀ ਕਿ ਇਹਨਾਂ ਦੀ ਮਦਦ ਕੀਤੀ ਜਾਏ ਵੱਧ ਤੋਂ ਵੱਧ।
ਸ਼ੁਕਰੀਆ ਭੈਣ ਜੀ।
ਅਸੀਂ ਪਬਲਿਕ ਦੇ
ਮੈਂ ਸਾਧ ਸੰਗਤ ਅੱਗੇ ਫਿਰ ਇੱਕ ਵਾਰ ਇਹੀ ਬੇਨਤੀ ਕਰਦਾ ਕਿ ਇਹ ਬਜ਼ੁਰਗ ਦੀ, ਇਸ ਮਾਤਾ ਦੀ ਜਿੰਨੀ ਵੀ ਮਦਦ ਹੋ ਸਕਦੀ ਹੈ, ਜ਼ਰੂਰ ਕਰਿਓ। ਇਹ ਤੁਹਾਡੇ ਤੇ ਆਸ ਲਾ ਕੇ ਬੈਠੀ ਹੈ, ਤੁਹਾਡੀ ਆਸ ਪਿੱਛੇ ਹੀ ਇਹਦਾ ਨਿਰਵਾਹ ਚੱਲਣਾ, ਇਹਦੀਆਂ ਟੀਨਾਂ ਪੈ ਜਾਣ, ਇਹਦਾ ਘਰ ਦਾ ਜਿਸ ਤਰ੍ਹਾਂ ਵੀ ਬੰਦੋਬਸਤ ਹੋ ਸਕਦਾ ਹੈ, ਕਰਿਓ। ਮੈਂ ਵੀ ਤੁਹਾਡੇ ਚਰਨਾਂ 'ਚ ਇਹੀ ਅਰਦਾਸ ਕਰਨਾ, ਇੱਕ ਸੰਗਤ ਹੋਣ ਦੇ ਨਾਤੇ, ਸੰਗਤ ਗੁਰੂ ਹੈ, ਸੰਗਤ ਜੋ ਚਾਹੇ ਤਾਂ ਕਰ ਸਕਦੀ ਹੈ। ਹੁਣ ਕਰਨਾ ਤੁਸੀਂ ਹੈ, ਫੈਸਲਾ ਤੁਸੀਂ ਲੈਣਾ ਹੈ। ਬਾਕੀ ਭਾਈ ਸਾਹਿਬ Charandeep Singh ਜੀ ਕਰਨਗੇ ਗੱਲ।
ਜਿਸ ਤਰ੍ਹਾਂ ਹੀ ਬਲਵਿੰਦਰ ਵੀਰ ਨੇ ਦੱਸਿਆ ਕਿ ਇਹਨਾਂ ਦੀ ਕੀ ਕੰਡੀਸ਼ਨ ਹੈ, ਬਾਪੂ ਜੀ ਨਾ ਦੇਖ ਸਕਦੇ ਨਾ ਸੁਣ ਸਕਦੇ ਹਨ। ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ ਤੇ ਇਹਨਾਂ ਨੂੰ ਨਾ ਕੋਈ ਸਮਝ ਆ ਰਿਹਾ ਹੈ ਤੇ ਨਾ ਹੀ ਇਹ ਦੇਖ ਰਹੇ ਨੇ। ਤੇ ਤੁਹਾਡੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ, ਅਸੀਂ ਕੈਪਸ਼ਨ ਵਿੱਚ ਇਹਨਾਂ ਦਾ Account No. ਵੀ ਸ਼ੇਅਰ ਕੀਤਾ ਹੈ। ਨਾ ਹੀ ਇਹਨਾਂ ਦਾ ਕੋਈ ਫੋਨ ਹੈ, ਨਾ ਹੀ ਇਹਨਾਂ ਦਾ ਕੋਈ ਗੂਗਲ ਪੇ ਨੰਬਰ ਹੈ। ਸਾਡੇ ਜੋ ਨੰਬਰ ਥੱਲੇ ਮੈਂਸ਼ਨ ਹੋਣਗੇ, ਉਹ ਸਿਰਫ ਕੁਐਰੀ ਲਈ ਹੋਣਗੇ। ਤੁਹਾਨੂੰ ਕੋਈ ਪੁੱਛਗਿੱਛ ਕਰਨੀ ਹੈ ਜਾਂ ਤੁਸੀਂ ਇਹਨਾਂ ਦੇ ਘਰ ਆਣਾ ਹੈ ਜਾਂ ਤੁਹਾਨੂੰ ਐਡਰੈਸ ਨਹੀਂ ਸਮਝ ਆ ਰਿਹਾ, ਨੰਬਰ ਸਾਡੇ ਕੈਪਸ਼ਨ ਤੇ ਮੈਂਸ਼ਨ ਹੋਣਗੇ। Account No. ਅਸੀਂ ਮਾਤਾ ਦਾ ਮੈਂਸ਼ਨ ਕੀਤਾ ਹੈ। ਜਿੰਨੀ ਜ਼ਿਆਦਾ ਹੋ ਸਕਦੀ ਹੈ, 100, 200, 500, ਜਿੰਨੀ ਤੁਹਾਡੀ ਯਥਾ ਸ਼ਕਤੀ ਹੈ, ਤੁਸੀਂ ਇਹਨਾਂ ਦੇ ਅਕਾਊਂਟ ਵਿੱਚ ਸੇਵਾ ਭੇਜ ਸਕਦੇ ਹੋ, ਤੇ ਤਾਂ ਕਿ ਜੋ ਇਹਨਾਂ ਦਾ ਟੀਨਾ ਵਗੈਰਾ ਪਾਣੀ ਆਂਦਾ ਹੈ ਤੇ ਟੀਨਾਂ ਇਹ ਨਵੀਆਂ ਪਵਾ ਸਕਣ ਜਾਂ ਲੈਂਟਰ ਦੇ ਜੋਗੇ ਪੈਸੇ ਆ ਗਏ, ਇਹ ਲੈਂਟਰ ਪਵਾ ਦੇਣ। ਜੋ ਵੀ ਤੁਹਾਡੀ ਸੰਗਤ ਜਿਸ ਤਰ੍ਹਾਂ ਵੀ ਸਹਿਯੋਗ ਕਰੇਗੀ, ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਹੈ।
ਮੈਂ ਗਰੀਬ ਨੂੰ ਰੋਟੀ ਖਾਣੇ ਮਦਦ ਕਰਿਓ, ਬੜੀ ਮਿਹਰਬਾਨੀ ਤੁਹਾਡੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸੰਗਤ, ਗੁਰੂ ਪਿਆਰਿਓ, ਬਸ ਹੁਣ ਫੈਸਲਾ ਤੁਸੀਂ ਲੈਣਾ। ਸਾਡਾ ਇੰਨਾ ਫਰਜ਼ ਸੀ, ਅਸੀਂ ਨਿਭਾ ਦਿੱਤਾ।
ਜੀ, ਮਾਤਾ ਜੀ ਨੇ ਵੀ ਕਹਿਤਾ ਹੈ, ਇੱਕ ਵਾਰ ਸੰਗਤ ਨੂੰ ਅਪੀਲ ਲਈ ਕਿਹਾ ਹੈ ਕਿ ਮੇਰੀ ਜਿੰਨੀ ਜ਼ਿਆਦਾ ਹੋ ਸਕਦੀ ਹੈ ਹੈਲਪ ਕਰੋ, ਤੇ ਸਾਰਿਆਂ ਦਾ ਲਈ ਇਹੋ ਹੱਥ ਜੋੜ ਕੇ ਬੇਨਤੀ ਹੈ ਕਿ ਜਿੰਨੀ ਜ਼ਿਆਦਾ ਹੋ ਸਕਦੀ ਹੈ ਮਾਤਾ ਦੀ ਹੈਲਪ ਕਰੋ।
ਇੰਨੀ ਗਰਮੀ ਦਿਖ ਕੇ ਪੱਖਾ ਵੀ ਕਿਸੇ ਨੇ ਲਾ ਕੇ ਦਿੱਤਾ, ਇੰਨੀ ਗਰਮੀ ਵਿੱਚ ਬੈਠੇ ਅੰਦਰ, ਪੱਖਾ ਵੀ ਕਿਸੇ ਨੇ ਲਾ ਕੇ ਦਿੱਤਾ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।